Guru Nanak Dev Ji ਅਤੇ ਕਲਯੁਗ ਦੀ ਸਾਖੀ। ਇੱਕ ਵਾਰ ਭਾਈ ਮਰਦਾਨਾ ਜੀ ਨੇ guru nanak dev ji ਨੂੰ ਪੁੱਛਿਆ, ਸੱਚੇ ਪਾਤਸ਼ਾਹ, ਕਲਯੁਗ ਵਿੱਚ ਲੋਕਾਂ ਤੇਰੇ ਡਰ ਤੋਂ ਕਿਵੇਂ ਬਚ ਸਕਣਗੇ? ਕਲਯੁਗ ਤਾਂ ਪਾਪਾਂ ਨਾਲ ਭਰਿਆ ਹੈ। Guru Nanak Dev Ji ਮੁਸਕਰਾ ਕੇ ਬੋਲੇ, ਜਿਹੜਾ ਮੇਰਾ ਨਾਮ ਜਪੇਗਾ, ਉਹ ਕਲਯੁਗ ਦੀਆਂ ਤਾਕਤਾਂ ਤੋਂ ਬਚਿਆ ਰਹੇਗਾ। ਗੁਰੂ ਜੀ ਨੇ ਦੱਸਿਆ ਕਿ ਕਲਯੁਗ ਦੀ ਤਾਕਤ ਮਨੁੱਖ ਦੇ ਮਨ ਨੂੰ ਭਟਕਾਉਂਦੀ ਹੈ। ਝੂਠ, ਲਾਲਚ, ਕ੍ਰੋਧ, ਮਾਇਆ, ਨਸ਼ਾ ਅਤੇ ਅਹੰਕਾਰ ਵਧਦੇ ਹਨ, ਪਰ ਰਾਹ ਇੱਕੋ ਹੈ, ਨਾਮ, ਵਾਹਿਗੁਰੂ। ਜਿੱਥੇ ਨਾਮ ਹੈ, ਉੱਥੇ ਕਲਯੁਗ ਦੀ ਕੋਈ ਤਾਕਤ ਚੱਲ ਨਹੀਂ ਸਕਦੀ। ਗੁਰੂ ਜੀ ਕਹਿੰਦੇ ਹਨ, ਜਿੱਥੈ ਜਾਈਐ ਨਾਨਕਾ, ਤਿੱਥੈ ਲਈਐ ਨਾਮ। ਕਲਯੁਗ ਵਿੱਚ ਨਾਮ ਹੀ ਤੇਰਾ ਰੱਖਿਆ ਕਰੇਗਾ। ਸਾਖੀ ਦਾ ਸਿੱਖਿਆ ਬਿੰਦੂ। ਕਲਯੁਗ ਵਿੱਚ ਸਭ ਤੋਂ ਵੱਡੀ ਤਾਕਤ ਮਨ ਹੈ। ਜੇ ਮਨ ਨੂੰ ਨਾਮ ਨਾਲ ਜੋੜ ਲਿਆ ਤਾਂ ਪਾਪ, ਡਰ, ਲਾਲਚ, ਦੁੱਖ ਅਤੇ ਕਲੇਸ਼ ਸਭ ਕੁਝ ਦੂਰ ਹੋ ਜਾਂਦਾ ਹੈ।
ਅਜਿਹੀਆਂ ਹੋਰ ਵੀਡੀਓ ਦੇਖਣ ਲਈ ਤੇ ਸਾਡਾ ਹੌਸਲਾ ਵਧਾਉਣ ਲਈ ਚੈਨਲ ਸਬਸਕ੍ਰਾਈਬ ਕਰੋ।